ਜਿਹੜੇ ਸਕ੍ਰੈਚ ਵਾਲੇ ac ਹੋਣਗੇ ਤੁਹਾਨੂੰ ਪੰਦਰਾਂ ਹਜ਼ਾਰ ਤੋਂ ਸਟਾਰਟ ਹੋ ਜਾਣਗੇ ਤੇ ਜਿਹੜੇ ਨਵੇਂ ac ਹੋਣਗੇ ਉਹ ਤੁਹਾਡੇ ਉਨੱਤੀ ਹਜ਼ਾਰ ਤੋਂ ਸਟਾਰਟ ਹੋਣਗੇ। ਕੰਪਨੀਆਂ ਦੇ ਵਿੱਚ ਬਹੁਤ ਤਰ੍ਹਾਂ ਦੇ ਮਿਲਣਗੇ। ਤੇ ਅੰਦਰ ਆਪਾਂ ਸਟਾਕ ਦਿਖਾਉਂਦੇ ਵੀ ਸਟਾਕ ਕਿਹੜੀ ਕਿਹੜੀ ਕੰਪਨੀ ਦਾ ਸਟਾਕ ਪਿਆ। ਸਰਦਾਰ ਜੀ ਖੜੇ ਨੇ ਜਿਹੜੇ ਇੱਥੋਂ ਦੇ ਓਨਰ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਜੀ।
ਤੇ ਮੈਂ ਸੁਣਿਆ ਤੁਹਾਡੇ ਕੋਲੇ ਸਕ੍ਰੈਚ ਵਾਲੇ ac ਮਿਲਦੇ ਆ ਤੇ ਨਵੇਂ ac ਮਿਲਦੇ ਆ, ਦਿਖਾਓ ਜੀ ਫਿਰ ਕਿਹੜੇ ਆਹ ਤਾਂ ਜਿਵੇਂ ਇਹ ਮਿਲਣਗੇ।
ਹਾਂਜੀ ਹਾਂ, ਹਾਂਜੀ ਸਰ। ਇਹ ਸਕ੍ਰੈਚ ਵਾਲਾ ਹੋ ਗਿਆ ਜੀ, ਇਹ ਸੈਕਿੰਡ ਹੈਂਡ ਹੋ ਗਿਆ ਜੀ।
ਹਾਂਜੀ ਠੀਕ, ਇਹ ਸੈਕੰਡ ਹੈਂਡ, ਇਹ ਸਕ੍ਰੈਚ ਵਾਲਾ।
ਹਾਂਜੀ, ਇਹ ਨਵੇਂ ਆ ਜੀ।
ਹੂੰ ਇਹ ਨਵੇਂ ਆ ਗਏ।
ਹਾਂਜੀ।
ਇੱਕ ਗੱਲ ਮੇਨ ਆ, ਕਈ ਵੀਰ ਕਹਿੰਦੇ ਵੀ ਇਹ ਐਲੂਮੀਨੀਅਮ ਦੇ ਹੋਣਗੇ, AC ਹੋਊਗਾ ਬਾਈ ਤਾਂਬੇ ਦਾ ਵੀ ਹੋਊਗਾ ਤੇ ਨਾਲ ਬਿੱਲ ਹੋਊਗਾ, ਬਿੱਲ ਵੀ ਮਿਲੂਗਾ ਤੇ ਨਾਲ ਹੋਊਗਾ ਤਾਂਬੇ ਦਾ, ਹਨਾ?
ਹੂੰ ਹਾਂਜੀ, ਤਾਂਬੇ ਬਿੱਲ ਮਿਲੂਗਾ ਜੀ। ਹਾਂਜੀ ਹਾਂ, ਨਾ ਐਲੂਮੀਨੀਅਮ ਦਾ ਨਹੀਂ ਹੈਗਾ ਜੀ।
ਐਲੂਮੀਨੀਅਮ ਦਾ ਨਹੀਂ ਹੁੰਦਾ। ਕਈ ਵੀਰ ਕਹਿੰਦੇ ਵੀ ਸਸਤੇ ਤਾਂ ਦਿੰਦੇ ਆ ਵੀ ਇਹ AC ਐਲੂਮੀਨੀਅਮ ਦੇ ਵੇਚਦੇ ਆ।
ਨਹੀਂ, ਕੋਪਰ ਵਾਲੇ, ਤਾਂਬੇ ਵਾਲੇ।
ਕਾਪਰ ਵਾਲੇ ਤਾਂਬੇ ਵਾਲੇ ਮਿਲਣਗੇ, ਨਾਲ ਬਿੱਲ ਮਿਲਣਗੇ। ਜਿਵੇਂ ਕਿ ਆਹ ਵੋਲਟਸ ਦਾ ਪਿਆ ਹਨਾ, ਹਾਇਰ ਦਾ ਪਿਆ, ਕੰਪਨੀ ਜਿਹੜੀ ਮਰਜ਼ੀ ਚੱਕ ਲਓ।
ਹਾਂਜੀ ਹਾਂਜੀ, ਆਪਣੇ ਕੋਲ ਦਸ ਵੀਹ ਕੰਪਨੀਆਂ ਹਾਜ਼ਰ ਪਈਆਂ ਨੇ ਇਸ ਟਾਈਮ ਜੀ।
ਇਕਾਈ ਹੋ ਗਈ ਜਿਵੇਂ ਉਨੱਤੀ ਹਜ਼ਾਰ ਤੋਂ ਸਟਾਰਟ ਹੈ।
ਉਨੱਤੀ ਹਜ਼ਾਰ ਤੋਂ ਸਟਾਰਟ ਆ ਜੀ, ਠੀਕ ਹੈ ਜੀ। ਹਾਂਜੀ, ਟੀ ਸੀ ਐਲ ਜੀ।
ਆਹ ਕਿਹੜੀ ਕੰਪਨੀ ਆ? ਟੀ ਸੀ ਐਲ ਆ।
ਉਦੋਂ ਜੋ ਅੱਗੇ ਜਿੰਨਾ ਮਹਿੰਗਾ ਲੈਣਾ ਉਹਦਾ ਅਗਲੇ ਦੀ ਮਰਜ਼ੀ ਆ।
ਅੱਛਾ, ਵੋਲਟਸ ਦਾ ਵੀ ਵਿੱਚ ਹੈ, ਠੀਕ ਹੈ।
ਹਾਂ, ਵੋਲਟਾਸ ਪਿਆ ਜੀ।
ਇਹ ਓਨੀਡਾ ਦਾ, ਮਤਲਬ ਕੁੱਲ ਸਾਰੀਆਂ ਕੰਪਨੀ ਵੀ ਆ।
ਹਾਂਜੀ, ਆਹ ਹਾਂਜੀ ਹਾਂਜੀ ਹਾਂਜੀ,
ਗੋਦਰੇਜ ਆ, ਗੋਦਰੇਜ ਪਈ ਆ, ਹਿਟਾਚੀ ਪਈ ਆ। ਹੁਣ ਕਿਸੇ ਵੀਰ ਨੇ ਪੈਲਸ ਦੇ ਵਿੱਚ, ਕਿਸੇ ਰੈਸਟੋਰੈਂਟ ਦੇ ਵਿੱਚ ਦਸ AC ਲੈਣੇ ਨੇ ਇਕੱਠੇ, ਉਹਨਾਂ ਨੂੰ ਥੋੜਾ ਮੋਟਾ ਮਾਰਜਨ ਕਰ ਦੋਗੇ?
ਮਿਲ ਜਾਣਗੇ। ਮਾਰਜਨ ਵੀ ਹੋਣਗੇ, AC ਮਿਲ ਜਾਣਗੇ, ਪਰ ਕਾਲ ਕਰੇ ਬਿਨਾਂ ਸਾਡੇ ਨਾਲ ਐਵੇਂ ਆਉਣਾ ਨਹੀਂ। ਮਾਲ ਦਾ ਕੋਈ ਪਤਾ ਨਹੀਂ ਕਦੋਂ ਘੱਟ ਜੇ ਜੀ, ਕਦੋਂ ਵੱਧ ਜੇ, ਠੀਕ ਹੈ ਜੀ।
ਕਾਲ ਕਰਿਓ। ਠੀਕ ਹੈ ਜੀ।
ਹਾਂਜੀ
ਤੇ ਬਾਈ ਇਹਨਾਂ ਕੋਲ ਸਟਾਕ ਐਂ ਹੈ, ਐਂ ਨਹੀਂ ਪਤਾ ਲੰਘ ਜੇ ਹਫ਼ਤੇ 'ਚ ਹੀ ਲੰਘ ਜੇ।
ਹਾਂ
ਹੂੰ ਸਟਾਕ ਪਰ ਐਂ ਆ ਵੀ ਅਪਡੇਟ ਹੁੰਦਾ ਰਹਿੰਦਾ, ਜਿਵੇਂ ਅੱਜ ਵਗ ਗਿਆ ਤਾਂ ਥੋੜੇ ਦਿਨਾਂ 'ਚ ਆਜੂ ਗੱਡੀ।
ਹਾਂ, ਹੋਰ ਹੁੰਦਾ ਰਹਿੰਦਾ। ਹਾਂ, ਬਦਲ ਬਦਲ ਆਈ ਜਾਂਦਾ ਭਾਈ।
ਇਹ ਬਾਈਆਂ ਦਾ ਕਹਿਣਾ ਵੀ ਤੁਸੀਂ ਕੋਈ ਵੀ ਆਰਡਰ ਲੈਣਾ, ਵੱਡਾ ਆਰਡਰ ਲੈਣਾ, ਇੱਕ ਅੱਧਾ AC ਤਾਂ ਕਦੋਂ ਮਰਜ਼ੀ ਆ ਜਾਏ, ਵੱਡਾ ਆਰਡਰ ਲੈਣਾ ਤਾਂ ਕਾਲ ਕਰਕੇ ਆਇਓ, ਉਸ ਹਿਸਾਬ ਨਾਲ ਤੁਹਾਨੂੰ ਅਰੇਂਜ ਕਰਕੇ ਦੇਣਗੇ।
ਹਾਂ, ਉਹ ਤਾਂ ਕਦੋਂ ਮਰਜ਼ੀ। ਹਾਂਜੀ, ਅਸਲ ਵਿੱਚ ਕਾਲ ਕਰੇ ਬਿਨਾਂ ਤਾਂ ਆਓ ਨਾ, ਕਈ ਵਾਰੀ ਅਸੀਂ ਹੋਰ ਵੀ ਸੌ ਬਾਹਰ ਹੁੰਨੇ ਆ, ਕਾਲ ਕਰਕੇ ਆਓ।
ਆਹ ਫਰਿੱਜ ਹੈ,
AC ਆ ਜੀ, AC।
ਇਹ ਵੀ AC ਹੈ।
ਹਾਂਜੀ, ਪੋਰਟੇਬਲ AC ਆ ਜੀ।
ਇਹ ਕਿੱਥੋਂ ਕੱਢਦਾ ਹਵਾ ਜੀ?
ਹਾਂ ਭਾਈ, ਇੱਥੋਂ ਕੱਢਦਾ ਜੀ, ਚਲਾ ਦਿੰਦੇ ਜੀ ਅੱਖੋਂ ਤਾਂ ਫਿਰ ਜੀ।
ਅੱਛਾ ਇੱਥੋਂ ਕੱਢ, ਨਹੀਂ ਚਲਾ ਕੇ ਤਾਂ ਫਿਰ ਟਾਈਮ ਲੱਗੂ।
ਅੱਛਾ, ਇੱਥੋਂ ਹਵਾ ਕੱਢਦੇ। ਹਾਂਜੀ, ਇੱਥੋਂ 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 ਹਵਾ ਕੱਢਦੇ।
ਅੱਛਾ ਇੱਥੋਂ ਹਵਾ ਕੱਢੂਗਾ।
ਹਾਂਜੀ, ਵੇਖੋ ਜੀ, ਇਹਦਾ ਨਾ ਤਾਂ ਮਿਸਤਰੀ ਲਵਾਈ ਨਾ ਹੋਰ ਜੀ, ਬਹੁਤ ਫਾਇਦੇ।
ਪੋਰਟੇਬਲ AC ਕਈ ਵਾਰ।
ਖੁੰਝੇ ਚਲਾ ਦਿਓ, ਗਰਮ ਪਾਇਪ ਪਿੱਛੇ ਕੱਢ ਦਿਓ, ਬਸ ਠੀਕ ਹੈ।
ਹੂੰ ਇਹ ਇਹ ਕਿੰਨੇ ਕੁ ਦਾ ਹੋਊਗਾ?
ਇਹ ਜੀ ਵੀਹ ਹਜ਼ਾਰ ਦਾ ਜੀ।
ਵੀਹ ਹਜ਼ਾਰ ਦਾ, ਬਲੂ ਸਟਾਰ ਦਾ।
ਹਾਂ, ਡੈਂਟ ਸਕ੍ਰੈਚ ਵਾਲਾ ਜੀ, ਪੁਰਾਣਾ ਨਹੀਂ, ਜਿਹੜਾ ਡੈਂਟ ਸਕ੍ਰੈਚ ਪੈ ਜਾਂਦਾ।
ਠੀਕ ਹੈ, ਮਤਲਬ ਪੁਰਾਣਾ ਨਹੀਂ, ਡੈਂਟ ਸਕ੍ਰੈਚ ਵਾਲਾ ਵੀਹ ਹਜ਼ਾਰ ਦਾ।
ਹਾਂਜੀ ਹਾਂਜੀ ਹਾਂਜੀ, ਉਹ ਇਹ ਸਟੈਪਲਾਈਜ਼ਰ ਆ ਜੀ।
ਇਹ ਕੀ ਆ ਬਾਈ? ਇਹ ਸਟੈਪਲੇਜ ਇਹ ਨਾਲ ਹੋਣਗੇ ਇਹਨਾਂ ਦੇ ਕਿ ਅਲੱਗ ਲੈਣੇ ਪਊ?
ਨਹੀਂ, ਲੱਗ ਆ ਜੀ, ਅਲੱਗ ਤੋਂ ਪੈਸੇ ਇਹਦੇ ਇਹਦੇ ਪੈਸੇ ਲੱਗਦੇ ਹੋ ਤੇ ਉਹ ਵਿੰਡੋ ਵਾਲੇ ਆ ਜੀ।
ਠੀਕ ਹੈ। ਹੂੰ ਆ ਇੱਕ ਵਿੰਡੋ ਵਾਲੇ ਪਿਆ, ਇਹ ਨਵਾਂ ਹੀ
ਹਾਂਜੀ ਹਾਂਜੀ, ਇਹ ਨਹੀਂ ਨਵਾਂ ਨਹੀਂ ਜੀ, ਇੱਕ ਸੀਜ਼ਨ ਚੱਲਿਆ ਹੋਇਆ ਜੀ, ਬਿੱਲ ਪਿਆ ਇਹਦਾ।
ਬਿੱਲ ਪਿਆ, ਇੱਕ ਸੀਜ਼ਨ ਚੱਲਿਆ ਹੋਇਆ।
ਚੌਵੀ ਮਾਡਲ। ਹਾਂਜੀ ਹਾਂਜੀ
ਕਿ ਕਿੰਨੇ ਡੇਢ ਟਨ ਦੇ ਵੀ? ਜਿਹੜੇ ਆਪਾਂ ਇੱਧਰ AC ਦੇਖਿਆ ਉਹ ਡੇਢ ਟਨ ਦੇ ਸਾਰੇ।
ਹਾਂਜੀ, ਸਾਰੇ ਡੇਢ ਟਨ ਦੇ, ਇੱਕ ਟਨ ਦੇ।
ਕਈ ਵਾਰ ਅਗਲਾ ਕਹਿੰਦਾ ਵੀ ਇੱਕ ਇੱਕ ਟਨ ਦੇ, ਹੂੰ ਡੇਢ ਟਨ ਦੇ, ਡੇਢ ਟਨ ਦੇ AC ਹੋਣਗੇ, ਵਿੰਡੋ ਵੀ ਮਿਲ ਜਾਣਗੇ ਯਾਰ, ਵਿੰਡੋ ਲੈਣੇ ਆ।
ਇਹ ਵੀ ਗੱਲ ਹੋ ਜਾਂਦੀ ਕਿ ਇੱਕ ਟਨ ਦਾ ਰੇਟ ਡੇਢ ਟਨ ਦੇ ਜੀ। ਹਾਂਜੀ
ਆਹ ਨਾਲ ਐਕਸੈਸਰੀ ਸਾਰੀ ਰੱਖੀ ਬੈਠੇ ਹਾਂ ਜੀ।
ਹਾਂਜੀ ਹਾਂ, ਇਹ ਤਾਂ ਫਿਰ ਜਦੋਂ ਅਗਲਾ ਆ ਜਾਂਦਾ ਕਈ ਵਾਰੀ ਸਮਾਨ ਤਾਂ ਪੂਰਾ ਦੇਣਾ, ਪੁਰਾਣੇ ਨਾ ਦਿੱਕਤ ਪੈ ਜਾਂਦੀ ਹੈ ਨਾ ਜੀ।
ਵੀ ਇਹ ਨਹੀਂ ਹੈਗਾ ਵੀ ਤੁਸੀਂ ਇਕੱਲਾ ਇਹ AC ਲੈਣ ਆ ਗਏ ਵੀ ਹੋਰ ਸਮਾਨ ਵੀ ਕਿਸੇ ਤੋਂ ਲੈਣਾ ਪੈ ਜਾਊਗਾ।
ਪੂਰਾ ਸਮਾਨ, ਪੂਰਾ ਸਮਾਨ AC ਦਾ ਪੂਰਾ ਸਮਾਨ ਆ। ਹਾਂਜੀ ਹਾਂਜੀ, ਇਹ ਤਾਂ ਜੀ ਗਿਆਰਾਂ ਗਿਆਰਾਂ ਹਜ਼ਾਰ ਦੇ ਆ ਇੱਕ ਇੱਕ ਟਨ ਦੇ, ਇਹ ਵੀਹ ਹਜ਼ਾਰ ਦਾ ਜੀ।
ਹੂੰ ਕਿੱਥੇ ਆ ਆਪਣੇ? ਹਾਂਜੀ ਠੀਕ ਹੈ, ਆਹ ਕੁੱਲੀ ਵੀਹ ਹਜ਼ਾਰ ਦਾ।
ਹਾਂ ਜੀ, ਨਵਾਂ ਹੀ ਪਿਆ ਤੇ AC ਵੇਖੋ ਸਾਹਮਣੇ ਤੁਹਾਡੇ ਸਾਹਮਣੇ ਆ ਜੀ।
ਠੀਕ ਹੈ।
ਹਾਂ,
ਨਹੀਂ ਇੰਨੇ ਸਸਤੇ ਤੁਸੀਂ ਕਿਵੇਂ ਵੇਚਣੋਗੇ ਵੀ ਫੈਕਟਰੀ ਵਾਲਾ ਕੋਈ ਖਰਚਾ ਨਹੀਂ ਹੈਗਾ ਇੱਥੇ ਘਰੇ
ਨਹੀਂ ਨਹੀਂ, ਅੱਛੀ ਹੈ। ਨਹੀਂ, ਫੈਕਟਰੀ ਵਗੈਰਾ ਤਾਂ ਕਾਹਨੂੰ ਜੀ, ਬਸ ਮਾਲ ਆਪਣਾ ਮੇਨ ਹੈਗਾ ਜੀ, ਘਰੇ ਆ, ਖਰਚਾ ਪਾਣੀ ਨਹੀਂ ਹੈਗਾ ਸਾਨੂੰ।
ਵੀ ਤਾਂ ਹੀ ਖਰਚਾ ਨਹੀਂ ਹੈਗਾ।
ਅਸੀਂ ਉੱਧਰ ਬਾਹਰ ਕੇ ਬਈ ਘਰੇ ਫਿਰਦੇ, ਉਹ ਵੀ ਫਿਰਦੇ ਆ, ਤੇ ਆਪਦਾ ਇੱਥੇ ਜਿਹੜੇ ਕੋਈ ਗਾਹਕ ਆਂਦੇ ਵੇਚ ਲੈਂਦੇ। ਆਹ ਗੱਲ ਹੈ ਜੀ। ਘਰੇ ਕਰਕੇ ਖਰਚਾ ਨਹੀਂ ਜੀ।
ਠੀਕ ਹੈ ਜੀ। ਹੂੰ ਆਪਣਾ ਪੈਂਦਾ ਫਿਰ ਕਿੱਥੇ ਹੈ ਜੀ ਇਹ?
ਹਾਂਜੀ। ਇਹ ਪਿੰਡ ਝੰਡੂਕੇ ਆ ਜੀ, ਜ਼ਿਲ੍ਹਾ ਮਾਨਸਾ, ਨੇੜੇ ਝਨੀਰ ਫੱਤਾ ਜੀ।
ਹਾਂਜੀ, ਨੰਬਰ ਉੱਪਰ ਚੱਲਦੇ ਆ ਬਾਈ, ਜੇਕਰ ਕਿਸੇ ਨੇ ਖਰੀਦਣੇ ਪਹੁੰਚੋ। ਪਿੰਡ ਝੰਡੂ ਕੇ, ਜ਼ਿਲ੍ਹਾ ਇਹ ਮਾਨਸਾ ਹੈ।
ਹਾਂਜੀ।
ਝਨੀਰ ਤੋਂ ਕਿੰਨੇ, ਦਸ ਕਿਲੋਮੀਟਰ ਹੋਣਾ?
ਝਨੀਰ ਤੋਂ ਸੱਤ ਕਿਲੋਮੀਟਰ ਆ ਜੀ, ਫੱਤੇ ਤੋਂ ਚਾਰ ਕਿਲੋਮੀਟਰ ਆ ਜੀ।
ਠੀਕ ਹੈ ਜੀ।
ਹਾਂਜੀ।
ਕਿ- ਕਿਸੇ ਨੇ ਘਰੇ ਹੀ ਮੰਗਵਾਉਣਾ ਹੋਵੇ ਬੈਠੇ?
ਘਰੇ ਬੈਠੇ ਵਾਲਾ ਨਹੀਂ ਆਪਣੇ ਕੋਲ ਪ੍ਰਬੰਧ ਜੀ।
ਅੱਛਾ, ਉਰੇ ਆਉਣਾ ਪਊਗਾ, ਨਾਲੇ ਜ਼ਿੰਮੇਵਾਰੀ ਹੋ ਜਾਂਦੀ।
ਲੈ ਕੇ ਨਹੀਂ ਆ ਕੇ ਮੈਂ ਤਾਂ ਕਹਿੰਦਾ ਵੀ ਦੇਖ ਕੇ ਤਸੱਲੀ ਕਰਕੇ ਲੈ ਜਾਓ ਜੀ। ਇਹ ਗੱਲ ਮੇਰੀ ਉਦੋਂ ਦੀ, ਅੱਜ ਦੇ ਆਪਾਂ ਕੰਮ ਕਰਿਆ ਸ਼ੁਰੂ।
ਸਹੀ ਗੱਲ, ਸਹੀ ਹੈ ਜੀ।
ਪਹਿਲਾਂ ਆਓ, ਫਿਰ ਅਗਲਾ ਕਹਿੰਦਾ ਐਂ ਭੇਜਤਾ, ਫਲਾਨੀ ਕੰਪਨੀ ਭੇਜਤੀ, ਐਂ ਭੇਜਤਾ।
ਹੂੰ
ਦੇਖੋ, ਤਸੱਲੀ ਕਰਕੇ ਲੈ ਜਾਓ ਯਾਰ, ਪੈਸੇ ਲਾਉਣੇ ਆ ਬਾਈ, ਤਸੱਲੀ ਕਰਕੇ ਲੈ ਲਓ, ਆ ਜਾਓ।
ਸਹੀ ਗੱਲ ਹੈ। ਹਾਂਜੀ। ਹੂੰ ਲਓ ਵੀ ਕਰ ਲਓ ਕਾਲ ਜਿਹੜੇ ਵੀਰ ਨੇ ਵੀ AC ਖਰੀਦਣੇ ਆ।